ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਦਾ ਅੱਜ ਪ੍ਰਕਾਸ਼ ਦਿਹਾੜਾ ਹੈ। ਅੱਜ ਦਰਸ਼ਨ ਕਰਨ ਆਏ ਹਾਂ ਗੁਰੂ ਰਾਮਦਾਸ ਜੀ ਦੇ ਪਵਿੱਤਰ ਦਰ ਤੇ। ਇੱਥੇ ਸਾਰੀਆਂ ਸੰਗਤਾਂ ਦੇ ਵਿੱਚ ਬਹੁਤ ਸਾਰਾ ਅੱਜ ਗੁਰੂ ਅੰਗਦ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਬਹੁਤ ਉਤਸ਼ਾਹ ਸਾਰਿਆਂ ਦੇ ਵਿੱਚ ਹੈ। ਔਰ ਇਹ ਬੜਾ ਵੱਡਾ ਭਾਗਾਂ ਵਾਲਾ ਦਿਨ ਇਸ ਕਰਕੇ ਆ ਕਿ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਗੁਰੂ ਨਾਨਕ ਦੇਵ ਜੀ ਨੇ ਬੜੀਆਂ ਹੀ ਪਰਖਾਂ ਕਰਨ ਤੋਂ ਬਾਅਦ ਗੁਰੂ ਅੰਗਦ ਦੇਵ ਜੀ ਨੂੰ ਗੁਰਗੱਦੀ ਦਿੱਤੀ। ਤੇ ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਜਿੰਨੇ ਵੀ ਪੀਰ ਪੈਗੰਬਰ ਦੇਵੀ ਦੇਵਤੇ ਆਏ, ਉਹਨਾਂ ਤੋਂ ਬਾਅਦ ਪਹਿਲੀ ਵਾਰੀ ਇੱਦਾਂ ਹੋਇਆ ਸੀ ਕਿ ਸਿੱਖ ਧਰਮ ਵਿੱਚ ਗੁਰੂ ਨਾਨਕ ਦੇਵ ਜੀ ਨੇ ਕਿਸੇ ਨੂੰ ਗੁਰਗੱਦੀ ਦਿੱਤੀ ਹੋਵੇ, ਉਹ ਵੀ ਇੰਨੀਆਂ ਪਰਖਾਂ ਕਰਨ ਤੋਂ ਬਾਅਦ। ਤੇ ਗੁਰੂ ਅੰਗਦ ਦੇਵ ਜੀ ਦਾ ਜਿਨ੍ਹਾਂ ਦਾ ਅੱਜ ਪ੍ਰਕਾਸ਼ ਦਿਹਾੜਾ, ਉਹਨਾਂ ਤੋਂ ਅਸੀਂ ਕੀ ਸਿੱਖਣਾ? ਉਹਨਾਂ ਤੋਂ ਇਹ ਸਿੱਖਣਾ ਕਿ ਗੁਰੂ ਨਾਨਕ ਦੇਵ ਜੀ ਦਾ ਹੁਕਮ ਮੰਨਿਆ ਉਹਨਾਂ ਨੇ। ਤੇ ਅੱਜ ਸਾਨੂੰ ਇਹੋ ਹੀ ਲੋੜ ਆ, ਜੇ ਅਸੀਂ ਆਪਣਾ ਚੰਗਾ ਜੀਵਨ ਬਤੀਤ ਕਰਨਾ ਚਾਹੁੰਦੇ ਹਾਂ, ਸੁਖੀ ਰਹਿਣਾ ਚਾਹੁੰਦੇ ਹਾਂ, ਸਬਰ ਸੰਤੋਖ 'ਚ ਰਹਿਣਾ ਚਾਹੁੰਦੇ ਹਾਂ, ਤੇ ਬਸ ਉਹ ਅਕਾਲ ਪੁਰਖ ਦਾ ਹੁਕਮ ਮੰਨੋ ਜਿਹੜਾ ਗੁਰੂ ਅੰਗਦ ਦੇਵ ਜੀ ਨੇ ਮੰਨਿਆ ਤੇ ਉਹਨਾਂ ਨੂੰ ਗੁਰਗੱਦੀ ਪ੍ਰਾਪਤ ਹੋਈ। ਸੋ ਇਸ ਦੇ ਨਾਲ ਹੀ ਬਹੁਤ ਬਹੁਤ ਵਧਾਈਆਂ ਸਾਰੀ ਸਿੱਖ ਸੰਗਤ ਨੂੰ। ਔਰ ਇਸ ਪਵਿੱਤਰ ਸਥਾਨ ਤੇ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਸੰਗਤ ਆ ਰਹੀ ਹੈ ਤੇ ਇੱਥੇ ਇਹ ਵੇਖਣ ਨੂੰ ਮਿਲਿਆ ਕਿ ਬਹੁਤ ਹੀ ਵਧੀਆ ਤਰੀਕੇ ਦੇ ਪ੍ਰਬੰਧ ਇੱਥੇ ਹੋਏ ਆ। ਇੰਨੀ ਗਰਮੀ ਹੁੰਦਿਆਂ ਹੋਇਆਂ ਵੀ ਇੱਥੇ ਸੰਗਤ ਜਿਹੜੀ ਆ ਬੜੇ ਆਰਾਮਦਾਇਕ ਤਰੀਕੇ ਦੇ ਨਾਲ ਦਰਸ਼ਨ ਕਰ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਾਤਸ਼ਾਹ ਦੇ ਦਰ ਤੇ ਆਏ ਹਾਂ, ਨਤਮਸਤਕ ਹੋਏ ਹਾਂ। ਗੁਰੂ ਅੰਗਦ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਬੜੀ ਸੋਹਣੀ ਠਾਠਾਂ ਮਾਰਦਾ ਇਕੱਠ ਪਾਤਸ਼ਾਹ ਦਾ ਸਾਹਮਣੇ ਤੁਹਾਡੇ ਆਪ ਜੀ ਨੂੰ ਦੇਖ ਰਿਹਾ ਵਾ। ਸਵੇਰ ਦਾ ਇਸੇ ਤਰ੍ਹਾਂ ਚੱਲ ਰਿਹਾ ਵਾ। ਜੇ ਲੰਗਰਾਂ ਦੇ ਪ੍ਰਬੰਧ ਜਾਣੀਏ ਤਾਂ ਲੰਗਰਾਂ ਦੇ ਪ੍ਰਬੰਧ, ਰਿਹਾਇਸ਼ ਦਾ ਪ੍ਰਬੰਧ, ਬਹੁਤ ਸੁਚੇਰੇ ਪ੍ਰਬੰਧ ਮੈਨੇਜਰ ਸਾਹਿਬ ਵੱਲੋਂ, ਸਕੱਤਰ ਸਾਹਿਬ ਵੱਲੋਂ, ਪ੍ਰਧਾਨ ਜੀ ਵੱਲੋਂ ਕੀਤੇ ਗਏ ਨੇ। ਉੱਥੇ ਸ਼ਾਮ ਦੀ ਜਿਹੜੀ ਆ ਦੀਪਮਾਲਾ ਵੀ ਹੋਏਗੀ, ਉੱਥੇ ਆਤਿਸ਼ਬਾਜ਼ੀ ਵੀ ਚਲਾਈ ਜਾਏਗੀ। ਗੁਰੂ ਅੰਗਦ ਦੇਵ ਪਾਤਸ਼ਾਹ ਨੇ ਬਹੁਤ ਤਕੜੇ ਉਪਰਾਲੇ ਕਰਕੇ ਸਾਡੀ ਕੌਮ ਨੂੰ ਸਾਡੇ ਵਾਸਤੇ ਬਖਸ਼ ਕੇ ਗਏ ਨੇ। ਉਹਨਾਂ 'ਤੇ ਕੋਸ਼ਿਸ਼ ਕੀਤੀ ਜਾਂਦੀ ਵੀ ਮਹਾਰਾਜ ਦਾ ਸਵੇਰ ਦਾ ਨਿਤਨੇਮ ਸਵੇਰੇ ਰਹਿਰਾਸ ਦੇ ਸ਼ਾਮ ਦੇ ਟਾਈਮ 'ਤੇ ਕੀਤੀ ਜਾਵੇ ਅਤੇ ਉਹਨਾਂ ਦੇ ਪਾਏ ਹੋਏ ਪੂਰਨਿਆਂ 'ਤੇ ਚੱਲਿਆ ਜਾਏ। ਜੇ ਤਾਂ ਗਲਵੱਕੜੀ ਪਾ ਕੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਪਾਤਸ਼ਾਹ ਨੇ ਕਰਨ ਨੂੰ ਕਿਹਾ ਵਾ, ਉਹਦੇ 'ਤੇ ਚੱਲਿਆ ਜਾਵੇ। ਵੱਧ ਤੋਂ ਵੱਧ ਕੋਸ਼ਿਸ਼ ਇਹੋ ਹੀ ਆ। ਅੱਜ ਸਵੇਰ ਦੇ ਜਦੋਂ ਵੇਖਿਆ, ਜਿੱਥੇ ਵੇਖਿਆ ਜੇ ਦਰਬਾਰ ਸਾਹਿਬ, ਅਕਾਲ ਤਖਤ ਸਾਹਿਬ 'ਤੇ ਲੰਗਰ ਹਾਲ 'ਚ ਸ਼ਹੀਦਾਂ ਦੇ ਗਏ ਆ, ਬੜਾ ਹੀ ਸੋਹਣਾ ਨਜ਼ਾਰਾ ਬੱਝਾ ਵਾ। ਸ਼ਾਮ ਨੂੰ ਉਦੋਂ ਵਧੀਆ ਲੌਕਿਕ ਨਜ਼ਾਰੇ ਵੇਖਣ ਨੂੰ ਮਿਲਣਗੇ ਸੰਗਤਾਂ ਨੂੰ ਸ਼ਾਮਾਂ ਜਦੋਂ ਆਤਿਸ਼ਬਾਜ਼ੀ ਚੱਲੇਗੀ ਜੀ।
ਅਸੀਂ ਇਹ ਵੀ ਗੱਲ ਕਹਿਣੀ ਚਾਹੁੰਦੇ ਹਾਂ, ਜਿੱਥੇ ਵਧਾਈ ਤੁਹਾਡੀ ਮੀਡੀਆ ਰਾਹੀਂ ਦੇਣੀ ਚਾਹੁੰਦੇ, ਲੱਖ ਲੱਖ ਵਧਾਈ ਹੋਵੇ, ਉੱਥੇ ਇਹ ਵੀ ਗੱਲ ਕਹਿਣੀ ਚਾਹੁੰਦੇ ਵੀ ਆਓ ਵੱਧ ਤੋਂ ਵੱਧ ਆਣ ਕੇ ਆਪਾਂ ਪਰਿਵਾਰ ਵਾਂਗ ਬਹਿ ਕੇ ਉਸ ਟਾਈਮ ਦੇ ਯਾਦ ਕਰੀਏ ਤੇ ਮਹਾਰਾਜ ਨੂੰ ਯਾਦ ਕਰੀਏ ਤੇ ਉਹਨਾਂ ਦੇ ਪਾਏ ਹੋਏ ਪੂਰੇ ਪੂਰੇ ਉਤਰ ਸਕੀਏ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।